ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ। ਅੱਜ ਦਾ ਆਪਣਾ ਵਿਸ਼ਾ ਹੈ ਪ੍ਰੋਫੈਸਰ ਪੂਰਨ ਸਿੰਘ ਦੁਆਰਾ ਲਿਖੇ ਨਿਬੰਧ ਕਿਰਤ। ਇਸ ਨਿਬੰਧ ਦਾ ਵਿਸ਼ਾ ਮਨੁੱਖੀ ਜੀਵਨ ਵਿੱਚ ਕਿਰਤ ਦੀ ਮਹਾਨਤਾ ਨੂੰ ਸਪਸ਼ਟ ਕਰਨਾ ਹੈ। ਨਿਬੰਧਕਾਰ ਨੇ ਕਿਰਤ ਸੰਬੰਧੀ ਬੜੇ ਮੌਲਿਕ, ਨਿਵੇਕਲੇ ਅਤੇ ਸੂਖਮ ਵਿਚਾਰ ਪੇਸ਼ ਕੀਤੇ ਹਨ। ਉਹ ਦੱਸਦਾ ਹੈ ਕਿ ਕਿਰਤ ਮਨੁੱਖ ਵਿੱਚ ਦੈਵੀ ਗੁਣ ਪੈਦਾ ਕਰਦੀ ਹੈ। ਕਿਰਤਹੀਣ ਮਨੁੱਖ ਕਦੇ ਵੀ ਉੱਚੇ ਜੀਵਨ ਦੇ ਮਰਮਾਂ ਨੂੰ ਅਨੁਭਵ ਨਹੀਂ ਕਰ ਸਕਦਾ। ਆਪਣੇ ਕੰਮ ਵਿੱਚ ਲੱਗੇ ਮਨੁੱਖ ਨੂੰ ਮਾੜੇ ਚਿਤਵਨ ਤੇ ਦੁਸ਼ਟਤਾ ਭਰੇ ਕੰਮ ਕਰਨ ਦੀ ਵਿਹਲ ਹੀ ਨਹੀਂ ਹੁੰਦੀ। ਨਿਬੰਧਕਾਰ ਇਸ ਕਥਨ ਨੂੰ 16 ਆਨੇ ਸੱਚ ਮੰਨਦਾ ਹੈ ਕਿ ਵਿਹਲਾ ਮਨ ਸ਼ੈਤਾਨ ਦੀ ਆਪਣੀ ਟਕਸਾਲ ਬਣ ਜਾਂਦਾ ਹੈ। ਉਹ ਕਹਿੰਦਾ ਹੈ ਕਿ ਜਿਸ ਦੇ ਹੱਥ ਵਿੱਚ ਕਿਰਤ ਨਹੀਂ, ਉਹ ਆਦਮੀ ਨਿਕੰਮਾ ਹੁੰਦਾ ਹੈ। ਨਿਬੰਧਕਾਰ ਦੱਸਦਾ ਹੈ ਕਿ ਕਿਰਤ ਕਰਨ ਵਾਲੇ ਵਿਅਕਤੀ ਨੂੰ ਆਪਣੀ ਅਥੱਕ ਕਿਰਤ ਵਿੱਚੋਂ ਉਪਜੀ ਸਹਿਜ ਸਮਾਧੀ ਦੇ ਸੁੱਖ ਤੋਂ ਨਿਕੰਮੇ ਵਾਦ ਵਿਵਾਦ ਲਈ ਵਿਹਲ ਹੀ ਨਹੀਂ ਮਿਲਦੀ। ਸੁੱਚੀ ਕਿਰਤ ਸਿਦਕ, ਪਿਆਰ ਤੇ ਰੱਬਤਾ ਦੀ ਧਾਰਨੀ ਹੁੰਦੀ ਹੈ। ਕਿਸਾਨੀ ਮਜ਼ਦੂਰਾਂ ਵਿੱਚ ਦਇਆ, ਤਿਆਗ ਤੇ ਭਾਣਾ ਮੰਨਣ ਦੇ ਗੁਣ ਨੇ ਜਿਹੜੇ ਸਹਿਜ ਸੁਭਾਅ ਹੁੰਦੇ ਹਨ। ਕਿਰਤੀ ਦਾ ਚਿੱਤ ਆਪ ਮੁਹਾਰਾ ਰੱਬ ਵੱਲ ਜੁੜ ਜਾਂਦਾ ਹੈ ਤੇ ਸਮਾਂ ਪਾ ਕੇ ਕਿਰਤ ਰੱਬ ਦੀ ਪੂਜਾ ਹੋ ਜਾਂਦੀ ਹੈ। ਨਿਬੰਧਕਾਰ ਕਿਰਤੀ ਦੇ ਗੁਣਾਂ ਨੂੰ ਸਪਸ਼ਟ ਕਰਦਿਆਂ ਦੱਸਦਾ ਹੈ ਕਿ ਉਹ ਨਿਰਮਾਣ ਅਤੇ ਸਿਦਕੀ ਹੁੰਦਾ ਹੈ। ਉਹ ਕਿਰਤ ਵਿੱਚ ਵਿਸ਼ਵਾਸ ਕਰਦਾ ਹੈ, ਫਲ ਵਿੱਚ ਨਹੀਂ। ਉਸ ਵਿੱਚ ਲੋਭ ਲਾਲਚ ਦੀ ਥਾਂ ਸਬਰ ਸੰਤੋਖ ਹੁੰਦਾ ਹੈ। ਉਸ ਵਿੱਚ ਕੁਦਰਤੀ ਸਾਦਗੀ ਅਤੇ ਬੇਪਰਵਾਹੀ ਹੁੰਦੀ ਹੈ। ਉਹ ਸਹਿਜ ਸੁਭਾਅ ਆਪੇ ਦਾ ਰਸ ਮਾਣਦਾ ਹੈ ਅਤੇ ਉਸਤਤ ਨਿੰਦਿਆ ਤੋਂ ਦੋਹਾਂ ਤੋਂ ਅਤੀਤ ਰਹਿੰਦਾ ਹੈ। ਉਸ ਦੇ ਲੱਛਣ ਸਾਧ ਨਾਲ ਮਿਲਦੇ ਜੁਲਦੇ ਹਨ। ਸੁੱਚੀ ਕਿਰਤ ਕਰਨ ਵਾਲੇ ਵਿਅਕਤੀ ਵਿੱਚ ਪਿਆਰ, ਮਿੱਤਰਤਾ, ਸਾਦਗੀ, ਸਬਰ, ਸੰਤੋਖ, ਦਇਆ, ਨਿਰਮਾਣਤਾ, ਉਦਾਰਤਾ, ਤਿਆਗ ਅਤੇ ਭਾਣਾ ਮੰਨਣ ਦੇ ਗੁਣ ਪੈਦਾ ਹੁੰਦੇ ਹਨ। ਉਸ ਦਾ ਮਨ ਆਪ ਮੁਹਾਰਾ ਪਰਮਾਤਮਾ ਨਾਲ ਜੁੜ ਜਾਂਦਾ ਹੈ। ਉਹ ਵੱਡੇ ਤੋਂ ਵੱਡੇ ਨੁਕਸਾਨ ਨੂੰ ਰੱਬ ਦੀ ਰਜ਼ਾ ਸਮਝ ਕੇ ਬਰਦਾਸ਼ਤ ਕਰ ਲੈਂਦਾ ਹੈ, ਜਦਕਿ ਵੱਡੇ ਵੱਡੇ ਅਕਲਮੰਦ ਤੇ ਅਮੀਰ ਅਜਿਹਾ ਨਹੀਂ ਕਰ ਸਕਦੇ। ਅਮੀਰਾਂ ਨੂੰ ਉਹ ਸੁੱਖ ਕਦੇ ਵੀ ਪ੍ਰਾਪਤ ਨਹੀਂ ਹੁੰਦਾ ਜੋ ਗਰੀਬ ਅਤੇ ਨਿਮਾਣੇ ਕਿਰਤੀ ਨੂੰ ਕਿਰਤ ਵਿੱਚੋਂ ਪੈਦਾ ਹੁੰਦਾ ਹੈ। ਨਿਬੰਧਕਾਰ ਅਨੁਸਾਰ ਸੁੱਚੀ ਕਿਰਤ ਕਰਨਾ ਅਤੇ ਆਵੇਸ਼ ਗਰਭਿਤ ਸਾਧ ਹੀ ਦੁਨੀਆ ਵਿੱਚ ਸਹਿਜ ਸੁਭਾਅ ਦੈਵੀ ਗੁਣਾਂ ਦੇ ਪ੍ਰਕਾਸ਼ਕ ਹੁੰਦੇ ਹਨ। ਉਹ ਸਪਸ਼ਟ ਕਰਦਾ ਹੈ ਕਿ ਕੇਵਲ ਗੁਰੂ ਸਾਹਿਬਾਨ ਨੇ ਹੀ ਸੱਚੀ ਕਿਰਤ ਦੀ ਅਤੇ ਦੂਜੇ ਪਾਸੇ ਬ੍ਰਹਮ ਗਿਆਨੀ ਦੀ ਸਿਫਤ ਕੀਤੀ ਹੈ।
ਨਿਬੰਧਕਾਰ ਉਸ ਵਿੱਦਿਆ ਨੂੰ ਹੀ ਅਸਲ ਵਿੱਦਿਆ ਮੰਨਦਾ ਹੈ, ਜਿਹੜੀ ਕੁਦਰਤ ਨਾਲ ਅਭੇਦ ਹੋ ਕੇ ਕਾਦਰ ਦੇ ਰੰਗ ਵਿੱਚ ਕਿਰਤ ਕਰਨ ਵੱਲ ਲਾਉਂਦੀ ਹੈ। ਇਸ ਪ੍ਰਕਾਰ ਪ੍ਰੋਫੈਸਰ ਪੂਰਨ ਸਿੰਘ ਨੇ ਇਸ ਨਿਬੰਧ ਦੁਆਰਾ ਕਿਰਤ ਦੀ ਮਹਾਨਤਾ ਦਰਸਾਈ ਹੈ। ਉਸ ਨੇ ਆਪਣੇ ਵਿਚਾਰਾਂ ਦੀ ਪੁਸ਼ਟੀ ਲਈ ਜਾਪਾਨੀਆਂ ਦੇ ਜੀਵਨ, ਨਿੱਜੀ ਅਨੁਭਵ, ਪੱਛਮੀ ਵਿਦਵਾਨ ਕਾਰਲਾਇਲ ਦੇ ਕਥਨ, ਟੋਲਸਟੋਏ ਦੇ ਅਨੁਭਵ ਅਤੇ ਗੁਰੂ ਸਾਹਿਬਾਂ ਦੇ ਵਿਚਾਰਾਂ ਦੇ ਹਵਾਲੇ ਦਿੱਤੇ ਹਨ। ਇਸ ਪ੍ਰਕਾਰ ਅਸੀਂ ਪ੍ਰੋਫੈਸਰ ਪੂਰਨ ਸਿੰਘ ਦੁਆਰਾ ਲਿਖੇ ਮੌਲਿਕ ਭਰਪੂਰ ਵਿਸ਼ੇ ਕਿਰਤ ਦੇ ਵਿਚਾਰਾਂ ਨੂੰ ਬੜੇ ਹੀ ਨਿਵੇਕਲੇ ਅਤੇ ਮੌਲਿਕ ਢੰਗ ਨਾਲ ਪੇਸ਼ ਕੀਤਾ ਮੰਨ ਸਕਦੇ ਹਾਂ।